ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਮਲਾਈ ਭੁਜੀਏ ਦੀ ਸਬਜ਼ੀ। ਕਈ ਵਾਰ ਆਪਣੇ ਘਰ ਵਿੱਚ ਹਰੀ ਸਬਜ਼ੀ ਨਹੀਂ ਹੁੰਦੀ ਤੇ ਫਿਰ ਆਪਾਂ ਸਬਜ਼ੀ ਕਾਹਦੀ ਬਣਾਉਣੀ ਹੈ, ਤੇ ਆਪਾਂ ਸਬਜ਼ੀ ਬਣਾ ਸਕਦੇ ਹਾਂ ਮਲਾਈ ਭੁਜੀਏ ਦੀ। ਇੰਨੀ ਸਵਾਦ ਸਬਜ਼ੀ ਬਣਦੀ ਆ ਕਿ ਆਪਾਂ ਇੱਕ ਰੋਟੀ ਦੀ ਬਜਾਏ ਆਪਾਂ ਚਾਰ ਚਾਰ ਰੋਟੀਆਂ ਖਾ ਸਕਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਮਲਾਈ ਭੁਜੀਆ ਲਿਆ ਗਾ ਤੇ ਹੁਣ ਆਪਾਂ ਮਲਾਈ ਭੁਜੀਏ ਨੂੰ ਕਰ ਦਾਂਗੇ ਸਾਈਡ ਤੇ। ਹਾਂਜੀ, ਸਬਜ਼ੀ ਵਾਸਤੇ ਆਪਾਂ ਲੈਤੇ ਹੈਗੇ ਦੋ ਟਮਾਟਰ ਤੇ ਇੱਕ ਦੋ ਗੰਢੀਆਂ ਆਪਾਂ ਲੈਤੀਆਂ ਅਦਰਕ ਦੀਆਂ ਤੇ ਥੋੜ੍ਹਾ ਜਿਹਾ ਆਪਾਂ ਲਸਣ ਲੈਤਾ ਗਾ ਤੇ ਦੋ ਆਪਾਂ ਲੈਤੇ ਆ ਪਿਆਜ਼। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਦਾ ਬਣਾ ਲਾਂਗੇ ਪੇਸਟ। ਹਾਂਜੀ, ਪਿਆਜ਼ ਤੇ ਅਦਰਕ ਦਾ ਆਪਾਂ ਪੇਸਟ ਬਣਾ ਲਿਆ ਤੇ ਟਮਾਟਰ ਦਾ ਵੀ ਆਪਾਂ ਪੇਸਟ ਬਣਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਸਬਜ਼ੀ ਬਣਾਉਣ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ 2-3 ਚਮਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਹਾਂਜੀ, ਤੇਲ ਗਰਮ ਹੋ ਗਿਆ ਤੇ ਦੋ ਸੁੱਕੀਆਂ ਲਾਲ ਮਿਰਚਾਂ ਪਾ ਦਾਂਗੇ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਜੀ, ਜੀਰਾ ਆਪਣਾ ਭੁੰਨਿਆ ਗਿਆ ਤੇ ਹੁਣ ਆਪਾਂ ਪਾ ਦਾਂਗੇ ਪਿਆਜ਼ ਦਾ ਪੇਸਟ। ਤੇ ਪਿਆਜ਼ ਦੇ ਪੇਸਟ ਨੂੰ ਵੀ ਆਪਾਂ ਹੁਣ 2 ਕੁ ਮਿੰਟ ਵਾਸਤੇ ਭੁੰਨ ਲਾਂਗੇ। ਹਾਂਜੀ, ਪਿਆਜ਼ ਦੇ ਪੇਸਟ ਨੂੰ ਵੀ ਆਪਾਂ ਹੁਣ ਭੁੰਨ ਲਿਆ 2 ਕੁ ਮਿੰਟ ਵਾਸਤੇ। ਹੁਣ ਆਪਾਂ ਪਾ ਦਾਂਗੇ ਟਮਾਟਰਾਂ ਦਾ ਪੇਸਟ। ਤੇ ਹੁਣ ਆਪਾਂ ਮਸਾਲੇ ਵੀ ਨਾਲ ਐਡ ਕਰ ਦਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ। ਤੇ ਮਿਰਚ ਵੀ ਆਪਾਂ ਜਿੰਨੀ ਕੁ ਮਿਰਚ ਖਾਣੀ ਉਸ ਹਿਸਾਬ ਨਾਲ ਆਪਾਂ ਪਾ ਲੈਣੀ। ਕਈ ਵਾਰ ਐਂ ਹੁੰਦਾ ਨਾ ਵੀ ਮਿਰਚ ਕਈ ਜ਼ਿਆਦਾ ਤੇਜ਼ ਹੁੰਦੀਆਂ, ਕਈ ਵਾਰ ਘੱਟ ਤੇਜ਼ ਹੁੰਦੀਆਂ, ਉਸ ਹਿਸਾਬ ਨਾਲ ਆਪਾਂ ਮਿਰਚ ਪਾ ਲੈਣੀ ਹੈ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਹਾਂਜੀ, ਪੇਸਟ ਦੇ ਵਿੱਚ ਸਾਰੇ ਮਸਾਲੇ ਆਪਾਂ 3-4 ਮਿੰਟ ਵਾਸਤੇ ਭੁੰਨ ਲਿਆ ਤੇ ਬਹੁਤ ਵਧੀਆ ਜਿਹੜੇ ਮਸਾਲੇ ਭੁੱਜੇ ਗਏ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਇੱਕ ਗਲਾਸ ਦੁੱਧ, ਵੱਡਾ ਗਲਾਸ ਹੈਗਾ ਦੁੱਧ ਦਾ। ਹੁਣ ਆਪਾਂ ਦੁੱਧ ਪਾ ਦਾਂਗੇ, ਪਾਣੀ ਨਹੀਂ ਆਪਾਂ ਪਾਉਂਦੇ ਹੈਗੇ। ਦੁੱਧ ਦੇ ਨਾਲ ਮਲਾਈ ਭੁਜੀਏ ਦੀ ਸਬਜ਼ੀ ਵਧੀਆ ਬਣਦੀ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹੁਣ ਗ੍ਰੇਵੀ ਦੇ ਵਿੱਚ ਮਿਕਸ ਕਰ ਦਾਂਗੇ। ਇੱਥੇ ਪਾ ਦਾਂਗੇ ਆਪਾਂ ਹੁਣ ਥੋੜ੍ਹੀ ਜਿਹੀ ਕਸੂਰੀ ਮੇਥੀ। ਜੇ ਤੁਹਾਡੇ ਕੋਲੇ ਹਰਾ ਧਨੀਆ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਆ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਤੇ ਹਲਕਾ ਜਿਹਾ ਜਦੋਂ ਉਬਾਲ ਆ ਗਿਆ ਉਦੋਂ ਤੱਕ ਆਪਾਂ ਹੁਣ ਗ੍ਰੇਵੀ ਨੂੰ ਪਕਾਵਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਕੜਾਹੀ ਤੋਂ ਆਪਾਂ ਢੱਕਣ ਚੱਕ ਦਿੰਦੇ ਹਾਂ ਤੇ ਹਲਕਾ ਜਿਹਾ ਤੁਸੀਂ ਦੇਖ ਸਕਦੇ ਹੋ ਉਬਾਲ ਆ ਚੁੱਕਿਆ ਹੈਗਾ ਗ੍ਰੇਵੀ ਨੂੰ। ਤੇ ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਮਲਾਈ ਭੁਜੀਆ। ਹੁਣ ਆਪਾਂ ਗ੍ਰੇਵੀ ਦੇ ਵਿੱਚ ਹੁਣ ਇਹ ਮਲਾਈ ਭੁਜੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਗੈਸ ਆਪਾਂ ਰੱਖ ਦਾਂਗੇ ਹੁਣ ਮੀਡੀਅਮ ਤੇ। ਮੀਡੀਅਮ ਕਰਕੇ ਗੈਸ ਆਪਾਂ ਤੇ ਇਹਨੂੰ ਢੱਕ ਦਿੰਦੇ ਹਾਂ। 5-7 ਮਿੰਟ ਵਾਸਤੇ ਸਬਜ਼ੀ ਨੂੰ ਆਪਾਂ ਪਕਾ ਲਾਂਗੇ। 5 ਕੁ ਮਿੰਟ ਹੋ ਗਏ ਆਪਣੀ ਸਬਜ਼ੀ ਪਕਾਈ ਜਾਂਦਿਆਂ ਨੂੰ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਬਸ ਆਪਾਂ ਇੰਨੀ ਕੁ ਗ੍ਰੇਵੀ ਰੱਖਣੀ ਸੀਗੀ।
ਕਿੰਨੀ ਵਧੀਆ ਜਿਹੜੀ ਇਹ ਸਬਜ਼ੀ ਬਣੀ ਹੈਗੀ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਮਲਾਈ ਭੁਜੀਏ ਦੀ ਸਬਜ਼ੀ ਬਣਾ ਕੇ ਦੇਖਿਓ। ਹਾਂਜੀ, ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਮਲਾਈ ਭੁਜੀਏ ਦੀ ਸਬਜ਼ੀ। ਜੇਕਰ ਆਪਣੇ ਘਰ ਵਿੱਚ ਕੋਈ ਹਰੀ ਸਬਜ਼ੀ ਨਾ ਹੋਵੇ ਤਾਂ ਆਪਾਂ ਸਬਜ਼ੀ ਬਣਾਉਣੀ ਹੋਵੇ ਤਾਂ ਤੁਸੀਂ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈਗੀ ਹੈ ਸਬਜ਼ੀ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।